ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਸਭ ਤੋਂ ਪਹਿਲਾਂ ਮੇਰੀ ਰੀਵੋ ਦਾ ਹੱਥ ਦੇਖੋ, ਇਹ ਸਰਦੀਆਂ 'ਚ ਨਾ ਇਹਦਾ ਹੱਥ ਜਲ ਗਿਆ ਸੀ। ਚਾਹ ਇਹਨੇ ਮਤਲਬ ਆਪਣਾ ਹੱਥ ਚਾਹ ਦੇ ਕੱਪ 'ਚ ਡੁਬੋ ਦਿੱਤਾ ਸੀ ਇਹਨੇ। ਅਤੇ ਕਲਿੱਪਾਂ ਨਾ ਇੱਕ ਦੋ ਮੈਂ ਰੱਖੀਆਂ ਹੋਈਆਂ ਸੀਗੀਆਂ। ਮੈਂ ਕਿਹਾ ਆਪਣਾ vlog ਆਊਂਗਾ, ਜਦੋਂ ਮੈਂ ਪਾਊਂਗੀ ਉਦੋਂ ਹੀ ਕਲਿੱਪ ਐਡ ਕਰੂੰਗੀ, ਹੈ ਨਾ। ਅਤੇ ਇਹ ਇਹਨਾਂ ਨੇ ਹੱਥ ਪੂਰਾ ਪਾ ਲਿਆ ਸੀਗਾ। ਅਤੇ ਹਾਂ, ਹੁਣ ਮੈਂ ਦੱਸ ਰਹੀ ਹਾਂ, ਮੈਂ ਬਹੁਤ ਟਾਈਮ ਬਾਅਦ ਆਪਣਾ vlog ਸ਼ੂਟ ਕਰਨ ਲੱਗੀ ਹਾਂ। ਇਹ ਵਾਲਾ ਸ਼ੂਟ ਨਹੀਂ, ਮੀਨਸ ਕਿ ਪਿਛਲਾ ਹੀ ਹੈ ਇਹ, ਸ਼ਾਇਦ ਸਰਦੀਆਂ ਦਾ ਇੱਕ ਦੋ ਕਲਿੱਪਾਂ ਜਿਹੜੀਆਂ ਹੈਗੀਆਂ ਨਾ, ਉਹ ਮੈਂ ਐਡ ਕੀਤੀਆਂ ਆ, ਕਿਉਂਕਿ vlog ਕੋਈ ਹਜੇ ਬਣਾਇਆ ਨਹੀਂ ਹੈਗਾ। ਮੈਂ ਆਪਣਾ ਕੋਈ ਬਣਾ ਹੀ ਨਹੀਂ ਪਾ ਰਹੀ ਹੈਗੀ, ਘਰ 'ਚ ਥੋੜ੍ਹੀ ਪ੍ਰੋਬਲਮ ਚੱਲ ਰਹੀ ਇਸ ਕਰਕੇ। ਅਤੇ ਇਸ ਲਈ ਜਿਹੜੇ ਪੁਰਾਣਾ vlog ਆ ਨਾ, ਇੱਕ ਦੋ ਹੈਗੇ ਆ, ਉਹ ਹੀ ਮੈਂ ਅਪਲੋਡ ਕੀਤੇ ਆ। ਅਤੇ ਪਲੀਜ਼ ਤੁਸੀਂ vlog and ਤੱਕ ਜ਼ਰੂਰ ਦੇਖਿਓ। ਇਹ ਤਾਂ ਫਿਲਹਾਲ ਇਸ vlog 'ਚ ਤਾਂ ਇੱਕ ਦੋ ਕਲਿੱਪਾਂ ਹੀ ਆ, ਬਾਕੀ ਜਿਹੜੇ vlog ਆ ਉਹ ਥੋੜ੍ਹੇ ਹੀ ਟਾਈਮ ਦੇ ਹੀ ਆ ਅਤੇ ਦੋ ਇੱਕ ਦੋ ਦਿਨ ਦੇ ਪੁਰਾਣੇ ਹੋਣੇ ਆ, ਉਹ ਮੈਂ ਅਪਲੋਡ ਕਰਕੇ ਪਾਉਂਗੀ। ਇਹ ਇਹ ਥੋੜ੍ਹਾ ਜ਼ਿਆਦਾ ਹੀ ਸੀ, ਇਹ ਇੱਕ ਦੋ ਜਿਹੜੀਆਂ ਕਲਿੱਪਾਂ ਨਾ ਐਡ ਕੀਤੀਆਂ, ਇਹ ਸਰਦੀਆਂ ਦੀਆਂ ਸੀ। ਤੁਸੀਂ ਕੱਪੜੇ ਹੀ ਦੇਖ ਰਹੇ ਹੋ, ਅਸੀਂ ਮੋਟੇ ਪਾਏ ਆ। ਸਮਾਨ ਲਿਆਂਦਾ ਸੀ ਭਾਵੁਕ ਦੇ ਪਾਪਾ ਨੇ, ਸਬਜ਼ੀਆਂ ਵਗੈਰਾ, ਹੋਰ ਮਾਚਿਸ ਮੰਗਾਈ ਸੀ ਇੱਕ, ਮੈਂ ਆਪਣੀ ਮੁਲਤਾਨੀ ਮਿੱਟੀ ਔਨਲਾਈਨ ਮੰਗਾਈ ਸੀ, ਉਹ ਵੀ ਤੁਹਾਨੂੰ ਦਿਖਾਇਆ। ਦੇਖੋ, ਮਟਰੀ ਦਾ ਪੈਕਟ ਵੀ ਲਿਆਂਦਾ, ਚਿਪਸ ਵਗੈਰਾ ਖਾਣ ਨੂੰ ਲਿਆਂਦੇ ਸੀਗੇ। ਚਾਹ ਨਾਲ ਨਾ ਸ਼ਾਮ ਦੇ ਟਾਈਮ ਜਦੋਂ ਆਪਾਂ ਚਾਹ ਬਣਾਉਂਦੇ ਉਦੋਂ ਫਿਰ ਵਧੀਆ ਲੱਗਦੇ ਆ ਇਹ ਮੱਠੀ ਨਮਕੀਨ ਚੀਜ਼। ਅਤੇ ਦੇਖੋ ਮੇਰੀ ਕਿਚਨ, ਮਤਲਬ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਪਹਿਲਾਂ ਕੰਮ ਲੱਗਿਆ ਸੀਗਾ ਅਤੇ ਕਿਚਨ 'ਚ ਦਰਵਾਜ਼ੇ ਵਗੈਰਾ ਹਜੇ ਲਗਾਏ ਨਹੀਂ ਸੀ, ਬਾਥਰੂਮ ਵਿੱਚ ਵੀ ਨਹੀਂ ਲਗਾਏ ਹੈਗੇ। ਅਤੇ ਬਾਕੀ ਮੈਂ ਹੁਣ ਇੱਥੇ ਲੱਗੀ ਹਾਂ ਸਬਜ਼ੀ ਬਣਾਉਣ। ਸਬਜ਼ੀ ਮੈਂ ਬਣਾਉਂਗੀ ਕਾਲੇ ਚਨੇ। ਕਾਲੇ ਚਨੇ ਮੈਂ ਨਾ ਮੋਰਨਿੰਗ 'ਚ ਹੀ ਉਬਾਲ ਲਏ ਸੀ, ਮਤਲਬ ਮੋਰਨਿੰਗ 'ਚ ਧੁੱਪੇ ਰੱਖ ਦਿੱਤੇ ਸੀਗੇ ਪਾਣੀ 'ਚ ਪਾ ਕੇ, ਅਤੇ ਫਿਰ ਹੁਣ ਸ਼ਾਮ ਨੂੰ ਈਵਨਿੰਗ 'ਚ ਮੈਂ ਲੱਗੀ ਹਾਂ ਕਾਲੇ ਚਨੇ ਬਣਾਉਣ, ਕਿਉਂਕਿ ਕਾਲੇ ਚਨੇ ਨਾਲ ਨਾ ਚਾਵਲ ਵੀ ਬਹੁਤ ਵਧੀਆ ਲੱਗਦੇ ਆ। ਅਤੇ ਮੈਂ ਨਾਲ ਬਣਾਉਂਗੀ ਚਾਵਲ। ਇੱਥੇ ਮੈਂ ਆਪਣਾ ਜਿਹੜਾ ਤੁਸੀਂ ਇਹ ਮੇਰਾ ਪਤੀਲਾ ਦੇਖਿਆ ਹੀ ਹੋਣਾ, ਮੈਂ ਧਨਤੇਰਸ ਵਾਲੇ ਦਿਨ ਦੀਵਾਲੀ 'ਤੇ ਲਿਆ ਸੀ ਇਹ ਵਾਲਾ। ਅਤੇ ਇਹ 'ਚ ਮੈਂ ਬਣਾਉਂਗੀ ਹੁਣ ਚਨੇ ਅਤੇ ਬਾਅਦ 'ਚ ਬਣਾਉਂਗੀ ਚਾਵਲ। ਪਲੀਜ਼ vlog and ਤੱਕ ਦੇਖਿਓ। Vlog ਮੇਰੇ ਆ ਨਹੀਂ ਰਹੇ ਹੋ, ਇਹਦੀ ਮੈਂ ਤੁਹਾਨੂੰ ਪ੍ਰੋਬਲਮ ਦੱਸ ਦਿੱਤੀ ਕਿ ਘਰ ਥੋੜ੍ਹੀ ਦਿੱਕਤ ਚੱਲ ਰਹੀ ਹੈ, ਬਟ ਹੁਣ ਮੈਂ ਆਪਣੇ vlog ਪਾਉਂਗੀ। ਬਸ ਇੱਕ ਦੋ ਜਾਂ ਦੋ ਤਿੰਨ ਪੁਰਾਣੇ ਆ, ਉਹ ਮੈਂ ਪਹਿਲਾਂ ਅਪਲੋਡ ਕਰਕੇ ਪਾ ਦੂੰਗੀ, ਫਿਰ ਉਸ ਤੋਂ ਬਾਅਦ ਡੇਲੀ ਰੂਟੀਨ ਦੇ ਮੈਂ ਹੁਣ ਪਾਇਆ ਕਰੂੰਗੀ vlog। ਤੁਸੀਂ ਵੀ ਕਹੋਗੇ ਕਿ ਹਰ ਟਾਈਮ ਕਹਿ ਦਿੰਦੀ, ਬਟ ਹੁਣ ਨਹੀਂ, ਹੁਣ ਮੈਂ ਪਾਇਆ ਕਰੂੰਗੀ। ਬਸ ਆਹ ਥੋੜ੍ਹੀ ਪ੍ਰੋਬਲਮ ਜਿਹੀ ਸਹੀ ਹੋ ਜਾਵੇ ਨਾ, ਫਿਰ ਮੈਂ ਪਾਇਆ ਕਰੂੰਗੀ। ਅਤੇ ਇਹ vlog ਆ ਨਾ, ਮਤਲਬ ਦੋ ਚਾਰ vlog ਜਿਹੜੇ ਮਿਕਸ ਕਰਕੇ ਬਣਾਏ ਹੋਏ ਆ, ਕੁਛ ਹੁਣ ਦੇ, ਕੁਛ ਸਰਦੀਆਂ ਦੀ ਕਲਿੱਪਾਂ ਵਗੈਰਾ, ਇਹ ਚੀਜ਼ਾਂ ਨਾ ਮਤਲਬ ਅੱਧੀ ਬਣਾਇਆ ਹੋਇਆ ਇਹ। ਮੈਂ ਕਿਹਾ ਪਹਿਲਾਂ ਅਪਲੋਡ ਕਰ ਲਵਾਂ, ਕਿਉਂਕਿ ਮੈਨੂੰ ਇਹ ਆ ਨਾ ਕਿ ਇੱਕ ਯਾਦਗਿਰੀ ਰਹਿ ਜਾਂਦੀ ਹੈ ਨਾ ਇਹ ਚੀਜ਼ਾਂ। ਮੈਂ vlog ਕਲਿੱਪ ਐਡ ਰੱਖਦੀ ਰਹਿੰਦੀ ਹਾਂ ਆਪਣੇ ਬਣਾ ਬਣਾ ਕੇ ਵੀਡੀਓ, ਫਿਰ ਉਹ ਕਲਿੱਪ ਨਾ ਮੈਂ ਐਡ ਕਰ ਲੈਂਦੀ ਹੁੰਦੀ ਹਾਂ ਅਤੇ ਬਸ ਫਿਰ ਮੈਨੂੰ ਮੈਨੂੰ ਵਧੀਆ ਲੱਗਦਾ। ਮੈਂ ਨਾ ਆਪਣਾ vlog ਖੁਦ ਦੇਖਦੀ ਹੁੰਦੀ ਅਤੇ ਮੈਨੂੰ ਵਧੀਆ ਲੱਗਦਾ। ਦੇਖੋ, ਪਹਿਲਾਂ ਸਾਡੀ ਟਾਈਲਾਂ ਨਹੀਂ ਲੱਗੀਆਂ ਸੀ, ਉਹ ਵੀ ਮੇਰੇ vlog ਹੈਗੇ ਆ, ਅਤੇ ਹੁਣ ਅਸੀਂ ਟਾਈਲਾਂ ਲਗਾਈਆਂ, ਇਹ ਵੀ ਸਾਡੇ ਇਹ ਨਾ ਇੱਕ ਯਾਦਗਿਰੀ ਰਹਿ ਜਾਂਦੀ, ਜਦੋਂ ਮਨ ਕੀਤਾ ਚੱਕ ਕੇ ਆਪਣਾ vlog ਦੇਖ ਲਓ ਵੀ ਹਾਂ ਹੁਣ ਟਾਈਲਾਂ ਲੱਗੀਆਂ, ਕਿੰਨਾ ਪਿਆਰਾ ਘਰ ਲੱਗ ਰਿਹਾ। ਇਸ ਕਰਕੇ ਫਿਰ ਮੈਂ ਆਪਣੇ ਕਲਿੱਪ ਐਡ ਬਣਾ ਕੇ ਰੱਖ ਲੈਂਦੀ ਹਾਂ, ਫਿਰ vlog 'ਚ ਪਾ ਲੈਂਦੀ। ਪਰ ਹੁਣ ਮੈਂ ਡੇਲੀ ਵਾਲੇ vlog ਪਾਇਆ ਕਰੂੰਗੀ, ਪੁਰਾਣੇ, ਜ਼ਿਆਦਾ ਪੁਰਾਣੇ ਵਾਲੇ ਨਹੀਂ ਹੁਣ ਪਾਣੇ, ਮੈਨੂੰ ਪਤਾ ਹੁਣ, ਕਿਉਂਕਿ ਡੇਲੀ ਰੂਟੀਨ ਵਾਲੇ vlog ਵਧੀਆ ਲੱਗਦੇ ਆ। ਅਤੇ ਇੱਥੇ ਸਬਜ਼ੀ ਬਣ ਗਈ ਹੈ ਅਤੇ ਚਨੇ ਚਾਵਲ ਸੀ ਬਾਸਮਤੀ ਲਿਆਂਦੇ ਇਹਨਾਂ ਨੇ, ਮੇਰੇ ਹਸਬੈਂਡ ਨੇ, ਅਤੇ ਉਹ ਵੀ ਮੈਂ ਹੁਣ ਬਣਾਉਂਗੀ। ਬਹੁਤ ਵਧੀਆ ਬਣੇ ਸੀ ਇਹ ਵਾਲੇ ਚਾਵਲ। ਅਤੇ ਮੈਂ ਤੁਹਾਨੂੰ ਆਪਣੇ ਟਾਈਲਾਂ ਲਗਾਈਆਂ, ਮੈਂ ਉਹ ਵੀ ਟੂਰ ਕਰ ਕਰਾਉਂਗੀ, ਬਾਥਰੂਮ ਮਤਲਬ ਸਾਰਾ ਪ੍ਰੋਪਰ ਦਿਖਾਉਂਗੀ, ਕਿਉਂਕਿ ਹੁਣ ਕੰਮ ਸਾਡਾ ਆਲਮੋਸਟ ਪੂਰਾ ਹੀ ਕੰਪਲੀਟ ਹੋ ਗਿਆ ਪੂਰਾ। ਅਤੇ ਹੁਣ ਤੁਹਾਨੂੰ ਮੈਂ ਦਿਖਾਉਂਗੀ। ਅਤੇ ਇੱਧਰ ਮੈਂ ਧਨੀਆ ਪਾਤਾ ਸੀ ਸਬਜ਼ੀ 'ਚ ਅਤੇ ਦੇਖੋ ਸਬਜ਼ੀ ਦੇਖਣ 'ਚ ਕਿੰਨੀ ਵਧੀਆ ਲੱਗ ਰਹੀ ਔਰ ਖਾਣ 'ਚ ਵੀ ਬਹੁਤ ਟੇਸਟੀ ਸੀਗੀ, ਕਿਉਂਕਿ ਚਨੇ ਦੀ ਸਬਜ਼ੀ ਮੈਨੂੰ ਪਤਾ ਹੀ ਹੈ, ਉਹਦਾ ਟੇਸਟ ਵਧੀਆ ਹੀ ਹੁੰਦਾ। ਜਿਹਨੂੰ ਮੈਂ ਚਨੇ ਦੀ ਸਬਜ਼ੀ ਬਣਾਉਣੀ ਵਧੀਆ ਹੀ ਬਣਦੀ ਆ। ਅਤੇ ਹੁਣ ਮੈਂ ਚਾਵਲ ਹੀ ਕੁੱਕਰ 'ਚ ਹੀ ਬਣਾ ਲੂੰਗੀ। ਅਤੇ ਇਸ ਤੋਂ ਬਾਅਦ ਫਿਰ ਮੈਂ ਬੱਚੇ ਨਾ ਉੱਧਰ ਸੁੱਤੇ ਪਏ ਆ, ਉਹਨਾਂ ਨੂੰ ਮੈਂ ਉਠਾਇਆ ਨਹੀਂ ਉਹ। ਅਤੇ ਬਾਬੂ ਦੇ ਪਾਪਾ ਆ ਗਏ ਸੀ ਤੇ ਗਏ ਹੋਏ ਸੀ ਸ਼ਾਇਦ, ਹੈ ਨਾ। ਅਤੇ ਫਿਰ ਨਾ ਮੈਂ, ਹਾਂ ਸੋਰੀ, ਬਾਹਰ ਹੀ ਗਏ ਸੀਗੇ ਕਿਤੇ, ਸ਼ਾਇਦ ਰੀਵਾ ਦੇ ਸਮਾਨ ਲੈਣ ਗਏ ਸੀਗੇ। ਅਤੇ ਇੱਧਰ ਮੈਂ ਚਾਵਲ ਆਪਣੇ ਪਾਣੀ ਪਾ ਦਿੱਤਾ ਆ ਅਤੇ ਹੁਣ ਚਾਵਲ ਪਾ ਦੂੰਗੀ। ਇੱਧਰਲੀ ਸਾਈਡ ਮੈਂ ਆਪਣੀ ਬਾਲਟੀ ਰੱਖੀ ਆ, ਕਿਉਂਕਿ ਪਾਣੀ ਫਿਰ ਮੈਂ ਇੱਧਰੋਂ ਪਾ ਲੈਂਦੀ ਹੁੰਦੀ ਹਾਂ, ਲੋੜ ਪੈ ਜਾਂਦੀ ਪਾਣੀ ਦੀ। ਅਤੇ ਦੇਖੋ ਸਬਜ਼ੀ ਬਣ ਕੇ ਹੋ ਗਈ ਹੈ ਮੇਰੀ ਰੈਡੀ। ਦੇਖੋ ਕਿੰਨਾ ਪਿਆਰਾ ਕਲਰ ਆਇਆ ਔਰ ਧਨੀਆ ਵੀ ਪਾ ਦਿੱਤਾ ਆ ਵਿੱਚ ਮੈਂ। ਅਤੇ ਇੱਥੋਂ ਮੈਨੂੰ ਬਹੁਤ ਭੈੜੀ ਆਦਤ ਆ ਚੁੱਲ੍ਹਾ ਸਾਫ਼ ਕਰਨ ਦੀ। ਮੈਂ ਹਮੇਸ਼ਾ ਇੱਕ ਇੱਕ ਸੈਕਿੰਡ ਬਾਅਦ ਚੁੱਲ੍ਹਾ ਸਾਫ਼ ਕਰਦੀ ਹਾਂ, ਕਿਉਂਕਿ ਮਨ ਨਹੀਂ ਮੰਨਦਾ ਹੈਗਾ, ਛਿੱਟੇ ਵਗੈਰਾ ਪੈ ਜਾਂਦੇ ਨਾ ਤੇਲ ਦੀ, ਇਸ ਕਰਕੇ ਮੈਂ ਸਾਫ਼ ਕਰਕੇ ਰੱਖਦੀ ਹਾਂ ਆਪਣਾ ਚੁੱਲ੍ਹਾ। ਅਤੇ vlog ਪਲੀਜ਼ ਜ਼ਰੂਰ ਅੱਗੇ ਤੱਕ ਬਣੇ ਰਹੋ ਤੁਸੀਂ।
ਉਹ ਕਾਲੇ ਚਾਵਲ, ਸੋਰੀ, ਕਾਲੀ ਉਹ ਸਬਜ਼ੀ ਜਿਹੜੀ ਹੁੰਦੀ ਚਨੇ ਦੀ, ਕਾਲੇ ਚਨੇ, ਉਹ ਬਣਾਏ ਆ ਮੈਂ ਹੁਣ, ਅਤੇ ਨਾਲ ਬਣਾਏ ਆ ਚਾਵਲ। ਚਾਵਲ ਖਾਵਾਂਗੇ ਅਤੇ ਚਨਿਆਂ ਦੀ ਸਬਜ਼ੀ। ਬਾਕੀ ਬੱਚੇ ਉੱਧਰ ਸੁੱਤੇ ਪਏ ਆ, ਬੱਚੇ ਉੱਧਰ ਸੁੱਤੇ ਪਏ ਆ ਅਤੇ ਹੁਣ ਮੈਂ ਕਿਹਾ ਫਟਾਫਟ ਮੈਂ ਆਪਣਾ ਕੰਮ ਵੀ ਕਰ ਲਵਾਂ। ਅਤੇ ਆਹ ਕੱਪੜੇ ਤੁਸੀਂ ਦੇਖ ਰਹੇ ਹੋ, ਇਹ ਕੱਪੜੇ ਸਾਰੇ ਨਾ ਧੋਤੇ ਹੋਏ ਆ, ਤੈਅ ਲਗਾਉਣੇ ਆ ਇਹ, ਅਤੇ ਇਹ ਤੈਅ ਲਗਾਵਾਂਗੇ ਕੱਲ੍ਹ, ਦੇਖਾਂਗੇ ਕੱਲ੍ਹ ਤੈਅ ਲਗਾਵਾਂਗੇ। ਅਤੇ ਬਾਕੀ ਭਾਵੁਕ ਦੇ ਪਾਪਾ ਨਾ ਚਿਪਸ ਲੈ ਕੇ ਆਏ ਸੀ ਭਾਵੁਕ ਲਈ, ਬਟ ਇਹ ਮੈਂ ਚਿਪਸ ਨਾ ਇਹਨੂੰ ਹਜੇ ਨਹੀਂ ਦੇਣੇ, ਕਿਉਂਕਿ ਜੇ ਚੀਜ਼ ਦੇਖ ਲੈਂਦਾ ਨਾ ਝੱਟ ਖਤਮ ਕਰ ਦਿੰਦਾ। ਇੱਕ ਇੱਕ ਕਰਕੇ ਦਿਆ ਕਰੂੰਗੀ ਇਹਨੂੰ, ਮੈਂ ਲੁਕੋ ਕੇ ਰੱਖ ਦੇਣੇ ਅਲਮਾਰੀ 'ਚ, ਅਲਮਾਰੀ ਨਹੀਂ ਖੋਲ੍ਹਦਾ ਇਹ। ਅਤੇ ਬਾਕੀ ਹੁਣ ਦੇਖਦੇ ਹਾਂ ਮੈਂ ਹੋਰ ਕੀ ਕਰਨਾ। ਬਸ ਫਿਲਹਾਲ ਤਾਂ ਮੈਂ ਚਾਵਲ ਬਣਾ ਲਿਆ, ਦੋ ਸੀਟੀਆਂ ਵਜਾਣੀਆਂ ਚਾਵਲ ਨੂੰ ਅਤੇ ਉਸ ਤੋਂ ਬਾਅਦ ਫਰੀ ਹਾਂ ਹੁਣ ਮੈਂ। ਬਾਅਦ 'ਚੋਂ ਅਸੀਂ ਰੋਟੀ ਰੂਟੀ ਖਾਵਾਂਗੇ। ਰੋਟੀ ਤਾਂ ਬਣਾਈ ਨਹੀਂ, ਚਾਵਲ ਅਤੇ ਚਨੇ ਦੀ ਸਬਜ਼ੀ ਬਾਅਦ 'ਚੋਂ ਖਾਵਾਂਗੇ। ਅਤੇ ਬੱਚੇ ਨਾ ਅੱਜ ਰੀਵਾ ਤਾਂ ਸੋ ਜਾਂਦੀ ਐ ਇਸ ਕੁ ਟਾਈਮ ਅਤੇ ਫਿਰ ਉੱਠਦੀ ਇੱਕ ਵਾਰੀ। ਜੀ ਨਹੀਂ ਫਿਲਹਾਲ ਲਗਾਇਆ, ਦੇਖੋ ਕਿਚਨ ਨੂੰ ਦਰਵਾਜ਼ਾ ਨਹੀਂ ਲਗਾਇਆ ਹੈਗਾ, ਕਿਉਂਕਿ ਜਦੋਂ ਟਾਈਲਾਂ ਲੱਗਣੀਆਂ ਸੀ ਨਾ ਉਦੋਂ ਅਸੀਂ ਦਰਵਾਜ਼ੇ ਉਤਾਰ ਦਿੱਤੇ ਸੀ। ਫਿਰ ਹੁਣ ਅਸੀਂ ਕਿਚਨ ਨੂੰ ਤਾਂ ਨਵਾਂ ਹੀ ਦਰਵਾਜ਼ਾ ਲਗਾਉਣਾ, ਸ਼ਾਇਦ ਬਾਥਰੂਮ ਵੀ ਨਵਾਂ ਲਗਾਈਏ, ਅਤੇ ਬਾਥਰੂਮ ਨੂੰ ਵੀ ਨਹੀਂ ਲਗਾਇਆ, ਇਹ ਵੀ ਫਿਲਹਾਲ ਇੱਦਾਂ ਹੀ ਆ। ਅਤੇ ਬਾਕੀ ਆਹ ਸਵਿੱਚ ਨਵੇਂ ਲਗਾ ਲਏ ਸੀ ਇੱਧਰ ਅਤੇ ਉੱਧਰ ਕਿਚਨ 'ਚ। ਜਦੋਂ ਆਹ ਕਮਰਿਆਂ ਦੇ ਰੰਗ ਹੋਣਗੇ ਨਾ, ਫਿਰ ਇਹ ਵੀ ਆਪਾਂ ਚੇਂਜ ਕਰ ਦੇਣੇ ਆ ਸਵਿੱਚ, ਅਤੇ ਉੱਦਾਂ ਦੀ ਸੇਮ ਬਲੈਕ ਲਗਾ ਲੈਣੇ। ਅਤੇ ਚਲੋ ਹੁਣ ਮੈਂ ਤੁਹਾਨੂੰ ਥੋੜ੍ਹੀ ਦੇਰ 'ਚ ਮਿਲਦੀ ਹਾਂ ਰੋਟੀ ਰੂਟੀ ਖਾ ਕੇ।
ਲੋ ਜੀ, ਗਰਮਾ ਗਰਮ ਚਾਵਲ ਔਰ ਚਨੇ ਦੀ ਸਬਜ਼ੀ ਤੁਸੀਂ ਵੀ ਖਾ ਲਓ। ਅਸੀਂ ਤਾਂ ਦੇਸੀ ਲੋਕ ਅੱਧੀ, ਮੈਂ ਤਾਂ ਹਮੇਸ਼ਾ ਅੱਧੀ ਖਾਂਦੀ ਹਾਂ ਆਪਣੇ ਚਾਵਲਾਂ ਦੇ ਵਿੱਚ ਨਾ ਉਹ ਪਾ ਕੇ, ਸਬਜ਼ੀ ਸੁਬਜ਼ੀ ਪਾ ਕੇ ਪਲੇਟ 'ਚ ਅੱਧੀ ਖਾਂਦੇ ਹਾਂ ਅਸੀਂ। ਅਤੇ ਰੀਵੂ ਵੀ ਮੇਰੀ ਖਾ ਰਹੀ ਆ। ਔਰ ਹੁਣ ਤੁਸੀਂ ਮੈਂ ਦਿਖਾਉਂਦੀ ਹਾਂ ਤੁਹਾਨੂੰ, ਦੇਖੋ ਪਹਿਲਾਂ ਆਪਾਂ ਬਾਥਰੂਮ 'ਚ ਟਾਈਲਾਂ ਲਗਾਈਆਂ ਸੀ, ਨੀਚੇ ਵਾਲੀਆਂ ਇਹ ਵਾਲੀਆਂ ਟਾਈਲਾਂ ਔਰ ਉੱਪਰ ਆਹ ਵਾਲੇ ਕਲਰ ਬਰਾਊਨ ਔਰ ਉਹ ਕਰੀਮ ਕਲਰ ਜਿਹਾ, ਇਹੀ ਸੇਮ ਕਲਰ ਆਪਾਂ ਇੱਧਰ ਲਗਾਇਆ ਸ਼ੈਂਕ ਕੋ। ਅਤੇ ਬਾਹਰਲੀ ਸਾਈਡ ਦੇਖੋ ਅਸੀਂ ਆਹ ਲਗਾਇਆ ਡੱਕ ਵਾਲਾ, ਮਤਲਬ ਪਾਣੀ ਪਾਣੀ ਪਹਾੜ ਹੈ ਨਾ, ਇਹ ਵਾਲਾ ਲਗਾਇਆ, ਕਿਉਂਕਿ ਇਹ ਬਾਹਰਲੀ ਸਾਈਡ ਇਹ ਬਾਬੂ ਦੇ ਪਾਪਾ ਦੀ ਪਸੰਦ, ਕਹਿੰਦੇ ਜਦੋਂ ਮਤਲਬ ਪੌੜੀ ਆਪਾਂ ਆਉਂਦੇ ਹਾਂ ਨਾ ਨੀਚੋਂ ਉੱਪਰ ਵਧੀਆ ਲੱਗਦਾ। ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਉੱਪਰ ਦਰਖਤ ਵਾ ਔਰ ਨੀਚੇ ਪਾਣੀ ਆਉਂਦਾ ਪਿਆ। ਆਹ ਦੇਖੋ ਹੁਣ ਇੱਧਰਲੀ ਸਾਈਡ ਅਸੀਂ ਲਗਾਇਆ ਆ ਸ਼ੈਂਕ ਕੋਲ ਇਹੀ ਸੇਮ ਜਿਹੜਾ ਬਾਥਰੂਮ 'ਚ ਆ ਉਹੀ। ਅਤੇ ਆਹ ਵਾਲੀ ਨਾ ਬਾਲਕੋਨੀ ਜਿਹੜੀ ਕਿਚਨ ਵੱਲ ਜਾਂਦੀ, ਇਹ 'ਚ ਅਸੀਂ ਬਰਾਊਨ ਲਗਾਤਾ। ਅਤੇ ਜਿਹੜੀਆਂ ਟਾਈਲਾਂ ਬਚ ਗਈਆਂ ਸੀ ਨਾ, ਉਹ ਇੱਧਰਲੀ ਦੀਵਾਰ 'ਤੇ ਲਗਾਤੀਆਂ। ਬਹੁਤ ਜ਼ਿਆਦਾ ਬਚ ਗਈਆਂ ਸੀ, ਇੰਨੀਆਂ ਟਾਈਲਾਂ ਬਚ ਗਈਆਂ ਸੀ, ਮਤਲਬ ਅਲੱਗ-ਅਲੱਗ ਪੀਸ ਰਹਿ ਗਏ ਸੀ। ਫਿਰ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਆਹ ਵਾਲੀ ਦੀਵਾਰ 'ਤੇ ਲਗਾ ਦਿਓ, ਮਤਲਬ ਯੂਜ਼ ਹੀ ਆਉਣਗੀਆਂ ਨਾ, ਸਿੱਟਾਂਗੇ ਤਾਂ ਨਹੀਂ। ਫਿਰ ਉਹਨਾਂ ਨੇ ਇਹ ਦੀਵਾਰ 'ਤੇ ਲਗਾਤੀਆਂ ਸੀ ਮਿਸਤਰੀ ਨੇ। ਅਤੇ ਦੇਖੋ ਆਹ ਸਾਡੀ ਬਾਲਕੋ ਬਾਲਕੋਨੀ ਇੱਧਰ, ਅਤੇ ਕਿਚਨ ਦੇਖੋ ਮੇਰੀ, ਕਿਚਨ 'ਚ ਅਸੀਂ ਇਹ ਟਾਈਲਾਂ ਲਗਾਈਆਂ ਉੱਪਰ ਔਰ ਨੀਚੇ ਬਰਾਊਨ ਲਗਾਈਆਂ, ਮਤਲਬ ਕੰਬੀਨੇਸ਼ਨ ਜਿਹਾ ਬਣਾ ਕੇ ਲਗਾਇਆ ਆ।
ਤੇ ਦੇਖੋ, ਮੈਨੂੰ ਦੱਸੋ ਮੇਰੀ ਕਿਚਨ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਔਰ ਅਸੀਂ ਬਟਨ ਵੀ ਬਲੈਕ ਸ਼ੂ ਆਹ ਸ਼ੂਜ਼ ਨਹੀਂ, ਸੌਰੀ, ਬਲੈਕ ਸਵਿਚ ਬੋਰਡ ਵੀ ਲਗਾ ਲਏ ਸੀਗੇ। ਤੇ ਹੁਣ ਕਮਰੇ 'ਚ ਰੰਗ ਕਰਾਵਾਂਗੇ, ਫਿਰ ਆਪਾਂ ਇਹ 'ਚ ਵੀ ਇਹੀ ਸੇਮ ਲਗਾਵਾਂਗੇ। ਫਿਲਹਾਲ ਤਾਂ ਹਜੇ ਕਮਰਿਆਂ 'ਚ ਨਹੀਂ ਕਰਾਵਾਂਗੇ, ਕਿਉਂਕਿ ਇੱਥੇ ਪਹਿਲਾਂ ਹੀ ਇੰਨਾ ਖਰਚਾ ਹੋ ਚੁੱਕਿਆ। ਤੇ ਪਲੀਜ਼ ਮੇਰੇ vlog ਐਂਡ ਤੱਕ ਜ਼ਰੂਰ ਦੇਖਿਆ ਕਰੋ, ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ, ਬਹੁਤ ਜ਼ਿਆਦਾ। ਤੇ ਦੇਖੋ, ਆਪਾਂ ਟੂਟੀਆਂ ਵੀ ਲਗਾ ਲਈਆਂ ਆ ਕਿਚਨ 'ਚ। ਤੇ ਚਲੋ, ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਹਾਂ। ਮਿਲਦੇ ਹਾਂ ਹੁਣ ਤੁਹਾਨੂੰ ਨੈਕਸਟ vlog 'ਚ। ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਔਰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Bye bye.